ਕਿ ਭਗਵੰਤ ਮਾਨ ਦੀ ਹਿੰਮਤ ਕਿਉਂ ਪਈ, ਉਹਨੇ ਕਿਵੇਂ ਇਹ ਮਤਾ ਲਿਆਂਦਾ? ਔਰ ਇਸੇ ਤਰ੍ਹਾਂ ਜਿਹੜੀ ਟਿੱਪਣੀ ਕੀਤੀ ਗਈ ਆ ਦਾੜ੍ਹੀ ਦੇ ਉੱਤੇ, ਉਹਦਾ ਵੀ ਅਸੀਂ ਵਿਰੋਧ ਕਰਦੇ ਹਾਂ।
ਇੱਥੇ ਕਦੇ ਐਂ ਕਰ ਲਾ, ਕਦੇ ਐਂ ਕਰ ਲਾ, ਵੋਟਾਂ ਆ ਗਈਆਂ ਐਂ ਕਰ ਲਾ, ਨਹੀਂ ਤਾਂ ਐਂ ਕਰ ਲਾ।
ਜਿਹੜੀ ਕਾਨੂੰਨ ਦੇ ਵਿੱਚ ਇਹ ਤਬਦੀਲੀ ਲਿਆਂਦੀ ਹੈ, ਇਹ ਬਿੱਲ ਪਾਸ ਕੀਤਾ ਹੈ, ਇਹ ਗਲਤ ਹੈ। ਆਉਣ ਵਾਲੇ ਸਮੇਂ 'ਚ ਪਿਰਤ ਪੈ ਜਾਊਗੀ। ਕੋਈ ਵੀ ਸਿੱਖ ਵਿਰੋਧੀ ਸਰਕਾਰ ਆਊਗੀ ਤੇ ਉਹ ਸਾਡੀ ਸ਼੍ਰੋਮਣੀ ਕਮੇਟੀ ਨੂੰ ਹੀ ਖਤਮ ਕਰ ਦਊਗੀ ਵੀ ਇੱਥੇ ਤਾਂ ਬੋਰਡ ਚਾਹੀਦੇ ਨੇ। ਅੱਜ ਸਿਆਸਤ ਇਸ ਕਰਕੇ ਖੇਡੀ ਜਾ ਰਹੀ ਹੈ ਕਿ ਸਰਕਾਰ ਕੋਈ ਹੋਰ ਹੈ। ਅੱਜ ਸਰਕਾਰ ਜਿਹੜੀ ਆ ਉਹ ਬਾਦਲ ਵਿਰੋਧੀ ਹੈ। ਜਦੋਂ ਦੋ ਹਜ਼ਾਰ ਦੇ ਵਿੱਚ ਸ੍ਰੀ ਗੁਰੂ ਰਾਮ ਸਿੰਘ ਚੇਅਰ ਸਥਾਪਿਤ ਕੀਤੀ ਹੈ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ, ਉਦੋਂ ਕਿਉਂ ਨਹੀਂ ਬੋਲੇ? ਜਦੋਂ ਪੰਜਾਬ ਐਜੂਕੇਸ਼ਨ ਬੋਰਡ ਰਾਹੀਂ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਈਆਂ ਗਈਆਂ ਕਿਤਾਬਾਂ, ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ ਨੋਟੀਫਾਈ ਕਰਕੇ ਪੰਜਾਬ ਐਜੂਕੇਸ਼ਨ ਬੋਰਡ ਵੱਲੋਂ ਪੜ੍ਹਾਈਆਂ, ਉਦੋਂ ਕਿਉਂ ਨਹੀਂ ਬੋਲੇ? ਤੇ ਜੇ ਬੀਬੀ ਜਗੀਰ ਕੌਰ ਜਿਹੜਾ ਉੱਨੀ ਸੌ ਪਚਾਨਵੇਂ ਦਾ ਵਿਸ਼ਵ ਸਿੱਖ ਸੰਮੇਲਨ ਦਾ ਮਤਾ ਸੀ, ਜੇ ਉਦੋਂ ਉਹ ਆਪਣਾ ਟੀਵੀ ਚੈਨਲ ਜਿਹੜਾ ਸੀ ਸ਼੍ਰੋਮਣੀ ਕਮੇਟੀ ਖੁਦ ਆਪਣਾ ਚਾਲੂ ਕਰਦੀ, ਤੇ ਅੱਜ ਇਹ ਰੌਲਾ ਕਿਉਂ ਪੈਂਦਾ? ਦੋਸ਼ੀ ਕੌਣ, ਇਹ ਹੁਣ ਤੁਸੀਂ ਹਿਸਾਬ ਲਾ ਲਓ। ਪਰ ਦੂਸਰੇ ਪਾਸੇ ਭਗਵੰਤ ਮਾਨ ਜਿਹੜਾ ਘੱਟ ਉਹਨੇ ਵੀ ਨਹੀਂ ਕੀਤੀ, ਉਹ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦਾ ਹੋਇਆ ਅੱਜ ਕਾਨੂੰਨ ਦੇ ਵਿੱਚ ਜਿਹੜੀ ਆ ਉਹ ਤਬਦੀਲੀ ਕਰ ਰਿਹਾ।
ਐਸਜੀਪੀਸੀ ਵੱਲੋਂ ਅੱਜ ਜਿਹੜਾ ਇਜਲਾਸ ਸੱਦਿਆ ਗਿਆ, ਭਗਵੰਤ ਮਾਨ ਦੇ ਟਵੀਟ ਨੂੰ ਲੈ ਕੇ, ਵਿਧਾਨ ਸਭਾ ਦੇ ਵਿੱਚ ਹੋਏ ਜਿਹੜੇ ਗੁਰਬਾਣੀ ਪ੍ਰਸਾਰਣ ਨੂੰ ਲੈ ਕੇ ਸਿਆਸੀ ਦਲਾਂ ਦੇ ਵਿੱਚ ਕਾਫੀ ਰੋਸ ਹੈ, ਕਾਫੀ ਪਾਰਟੀਆਂ ਜਿਹੜੀਆਂ ਵਿਰੋਧ ਕਰ ਰਹੀਆਂ ਨੇ, ਐਸਜੀਪੀਸੀ ਕਾਫੀ। ਤਾਂ ਅੱਜ ਜਿਹੜਾ ਇਜਲਾਸ ਸੱਦਿਆ ਗਿਆ, ਸਕੱਤਰ ਗੁਰਚਰਨ ਸਿੰਘ ਗਰੇਵਾਲ ਉਸ ਨੂੰ ਸੰਬੋਧਿਤ ਕਰ ਰਹੇ ਨੇ, ਬੀਬੀ ਜਗੀਰ ਕੌਰ ਇੱਥੇ ਪਹੁੰਚੇ ਹੋਏ ਨੇ, ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਇੱਥੇ ਪਹੁੰਚੇ ਹੋਏ ਨੇ। ਤਾਂ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਬਲਦੇਵ ਸਿੰਘ ਸਰਸਾ ਸਾਡੇ ਨਾਲ ਮੌਜੂਦ ਨੇ। ਤਾਂ ਕਿਵੇਂ ਦੇਖਦੇ ਹੋ ਅੱਜ ਜਿਹੜਾ ਇੱਧਰ ਇਜਲਾਸ ਸੱਦਿਆ ਗਿਆ, ਕੱਲ੍ਹ ਵੀ ਮੀਟਿੰਗ ਹੋਈ ਹੈ, ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਉਹ ਬੰਦ ਕਮਰੇ ਤੱਕ ਹੀ ਕਿਉਂ ਰਹਿ ਜਾਂਦੀਆਂ ਨੇ?
ਗੱਲ ਇਹ ਹੈ ਕਿ ਅਸਲ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਨਾ, ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗੇ ਕਿ ਸਿਆਣੇ ਕਹਿੰਦੇ ਆ ਕਿ ਉੱਜੜਿਆਂ ਬਾਗਾਂ ਦੇ ਗਾਲੜ ਪਟਵਾਰੀ। ਅੱਜ ਸ਼੍ਰੋਮਣੀ ਕਮੇਟੀ ਤੇ ਜਿਹੜਾ ਕਬਜ਼ਾ ਹੈ ਉਹ ਸਵਰਗੀ ਪ੍ਰਕਾਸ਼ ਸਿੰਘ ਬਾਦਲ, ਉਹਦੇ ਪਰਿਵਾਰ ਤੇ ਉਹਦੇ ਝੋਲੀ ਚੁੱਕਾ ਹੈ। ਉਹ ਜਦੋਂ ਵੀ ਕੋਈ ਉਹਨਾਂ ਨੂੰ ਮਾੜੀ ਮੋਟੀ ਲੱਗਦਾ ਹੈ ਕਿ ਅੱਜ ਇੱਥੇ ਅਸੀਂ ਆਹ ਮੁੱਦਾ ਉਠਾਉਣਾ ਹੈ, ਉਦੋਂ ਉਹ ਜਨਰਲ ਇਜਲਾਸ ਵੀ ਬੁਲਾ ਲੈਂਦੇ ਨੇ ਤੇ ਬੰਦ ਕਮਰਾ ਮੀਟਿੰਗਾਂ ਵੀ ਕਰ ਲੈਂਦੇ ਨੇ। ਅਖਬਾਰਾਂ 'ਚ ਮੀਡੀਆ ਰਾਹੀਂ ਫਿਰ ਖਬਰਾਂ ਜਿਹੜੀਆਂ ਨੇ ਬੜੀਆਂ ਜ਼ਬਰਦਸਤ ਜਿਹੜੀਆਂ ਨੇ ਉਹ ਦੇ ਦਿੰਦੇ ਨੇ, ਪਰ ਅਸਲੀਅਤ ਕੁਝ ਜਿਹੜੀ ਆ ਉਹ ਹੈ।
ਤਾਂ ਜਿਵੇਂ ਅੱਜ ਵੀ ਇਜਲਾਸ ਸੱਦਿਆ ਗਿਆ, ਲੱਗਦਾ ਕੋਈ ਵੱਡਾ ਐਕਸ਼ਨ ਹੋ ਸਕਦਾ?
ਕਾਹਦਾ ਐਕਸ਼ਨ ਹੋਣਾ? ਐਕਸ਼ਨ ਤੇ ਹੋ ਚੁੱਕਾ ਹੈ। ਉਹ ਡਾਇਰੈਕਸ਼ਨਾਂ ਉਹਨਾਂ ਨੂੰ ਕੱਲ੍ਹ ਦੀਆਂ ਮਿਲ ਚੁੱਕੀਆਂ ਭਈ ਤੁਸੀਂ ਅੱਜ ਦੀ ਜਨਰਲ ਇਜਲਾਸ ਕਰਨਾ, ਅੱਜ ਤੱਕ ਫਾਰਮੈਲਿਟੀ ਹੈ। ਔਰ ਜੇ ਜਨਰਲ ਇਜਲਾਸ ਹੋਇਆ, ਜੇ ਇਸ ਜਨਰਲ ਇਜਲਾਸ ਦੇ ਵਿੱਚ ਆਹ ਜਿਹੜੇ ਮੁੱਦੇ ਨੇ, ਸਿਧਾਂਤਕ ਮੁੱਦੇ ਨੇ, ਜਿਹੜਾ ਇਹਨਾਂ ਨੂੰ ਅਸੀਂ ਇਹ ਮੈਂ ਤੁਹਾਨੂੰ ਦੱਸ ਦਿਆਂ, ਸਭ ਤੋਂ ਪਹਿਲਾਂ ਤੇ ਮੈਂ ਇਹ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਆਹ ਮੰਗ ਪੱਤਰ ਜਿਹੜਾ ਹੈ ਇਹ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੇ ਸਕੱਤਰ ਸਾਹਿਬਾਨ ਅਤੇ ਮੈਂਬਰ ਸਾਹਿਬਾਨਾਂ ਨੂੰ ਦੇ ਚੁੱਕੇ ਹਾਂ ਕਿ ਇਸ ਮੰਗ ਪੱਤਰ ਦੇ ਵਿੱਚ ਅਸੀਂ ਬੜਾ ਸਪਸ਼ਟ ਲਿਖਿਆ ਹੈ ਵੀ ਭਗਵੰਤ ਮਾਨ ਸਰਕਾਰ ਨੇ ਜਿਹੜਾ ਇਹ ਮਤਾ ਲਿਆ ਕੇ ਵੀਹ ਜੂਨ ਦੋ ਹਜ਼ਾਰ ਤੇਈ ਨੂੰ ਗੁਰਦੁਆਰਾ ਐਕਟ ਉੱਨੀ ਸੌ ਪਚਾਸ ਪੱਚੀ ਦੇ ਵਿੱਚ ਇਹ ਜਿਹੜਾ ਸੋਧ ਕੀਤੀ ਜਾ ਰਹੀ ਆ, ਇਹ ਗਲਤ ਹੈ, ਕਿਉਂਕਿ ਆਉਣ ਵਾਲੇ ਸਮੇਂ ਵਾਸਤੇ ਇੱਕ ਪਰੰਪਰਾ ਬਣ ਜਾਏਗੀ। ਕੋਈ ਵੀ ਸਿੱਖ ਵਿਰੋਧੀ ਸਰਕਾਰ ਜਿਹੜੀ ਆ ਉਹ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਵੀ ਉਹਦੇ ਖਿਲਾਫ ਮਤਾ ਪਾ ਕੇ ਤੇ ਖਤਮ ਕਰ ਸਕਦੀ ਹੈ, ਜਿਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਔਰ ਇਸੇ ਤਰ੍ਹਾਂ ਜਿਹੜੀ ਟਿੱਪਣੀ ਕੀਤੀ ਗਈ ਆ ਦਾੜ੍ਹੀ ਦੇ ਉੱਤੇ, ਉਹਦਾ ਵੀ ਅਸੀਂ ਵਿਰੋਧ ਕਰਦੇ ਹਾਂ। ਪਰ ਇਹਦੇ ਨਾਲ ਨਾਲ ਅਸੀਂ ਇਸੇ ਮੰਗ ਪੱਤਰ ਦੇ ਵਿੱਚ ਅੱਗੇ ਲਿਖਿਆ ਕਿ ਭਗਵੰਤ ਮਾਨ ਦੀ ਹਿੰਮਤ ਕਿਉਂ ਪਈ, ਉਹਨੇ ਕਿਵੇਂ ਇਹ ਮਤਾ ਲਿਆਂਦਾ, ਕਿਉਂ ਇਹ ਜਨਰਲ ਉਹਨੇ ਆਪਣੇ ਅਸੈਂਬਲੀ ਹਾਊਸ ਦੇ ਵਿੱਚ ਇਹ ਬਿੱਲ ਪਾਸ ਕਰਕੇ ਤੇ ਗੁਰਦੁਆਰਾ ਸੋਧ ਬਿੱਲ ਦੇ ਵਿੱਚ ਐਕਟ ਲਿਆ ਕੇ ਉਹ ਹਿੰਮਤ ਕਿਵੇਂ ਕੀਤੀ ਹੈ ਉਹਨੇ ਸੋਧ ਕਰਨ ਦੀ? ਦੋਸ਼ੀ ਕੌਣ ਹੈ? ਅਸਲ ਦੋਸ਼ੀ ਅਸੀਂ ਇਸ ਪੱਤਰ 'ਚ ਵੀ ਲਿਖਿਆ ਕਿ ਅਸਲ ਦੋਸ਼ੀ ਹੈਗਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਤੇ ਜਿਹੜੇ ਅੱਜ ਜਿਸ ਤਰ੍ਹਾਂ ਇਹ ਬੋਲਿਆ, ਉੱਨੀ ਸੌ ਨੜਿਨਵੇਂ 'ਚ ਜਦੋਂ ਖਾਲਸੇ ਦਾ ਤਿੰਨ ਸੌ ਸਾਲਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਸੀ, ਉਸ ਟਾਈਮ ਦੇ ਉੱਤੇ ਅੱਜ ਦੋਵੇਂ ਹੀ ਸੰਸਾਰ ਤੇ ਹੈ ਨਹੀਂ, ਸਵਰਗੀ ਗੁਰਚਰਨ ਸਿੰਘ ਟੌਹੜਾ ਤੇ ਸਵਰਗੀ ਪ੍ਰਕਾਸ਼ ਸਿੰਘ ਬਾਦਲ। ਉੱਨੀ ਸੌ ਨੜਿਨਵੇਂ 'ਚ ਇਹਨਾਂ ਦਾ ਆਪਸ ਵਿੱਚ ਜਿਹੜਾ ਸੀ ਉਹ ਤੂੰ ਤੂੰ ਮੈਂ ਮੈਂ ਹੋ ਗਈ ਖਾਲਸੇ ਦੇ ਤਿੰਨ ਸੌ ਸਾਲਾ ਸਾਜਨਾ ਦਿਵਸ ਦੇ ਸਮਾਗਮ ਤੋਂ ਪਹਿਲਾਂ। ਉਸ ਟਾਈਮ ਤੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਬੋਲੇ ਵੀ ਭਾਈ ਇਹ ਜਿਹੜਾ ਤਿੰਨ ਸੌ ਸਾਲਾ ਸਮਾਗਮ ਹੈ ਇਹਨੂੰ ਰਲ ਕੇ ਮਨਾ ਲਓ ਤੇ ਫੇਰ ਕਰ ਲਿਓ। ਜਦੋਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਬੋਲੇ ਤੇ ਫਿਰ ਸ਼੍ਰੋਮਣੀ ਕਮੇਟੀ ਦੇ ਰਾਹੀਂ ਪ੍ਰਕਾਸ਼ ਸਿੰਘ ਬਾਦਲ ਨੇ ਜਿਸ ਤਰ੍ਹਾਂ ਬੀਬੀਆਂ ਮੱਖਣ ਚੋਂ ਵਾਲ ਕੱਢਦੀਆਂ ਨਾ, ਇਸ ਤਰ੍ਹਾਂ ਕੱਢ ਕੇ ਉਹ ਮਾਰਿਆ ਭਾਈ ਰਣਜੀਤ ਸਿੰਘ ਨੂੰ। ਅੱਜ ਕਹਿ ਰਹੇ ਨੇ ਕਿ ਇਹ ਸਰਕਾਰ ਸਾਡੇ ਦਖਲ ਦੇ ਦਿੰਦੀ ਹੈ, ਉਹ ਸਰਕਾਰ ਨਹੀਂ ਸੀ। ਫਿਰ ਸਾਲ ਦੋ ਹਜ਼ਾਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਕਿਤਾਬ ਪਬਲਿਸ਼ ਕੀਤੀ ਗਈ ਆ ਉੱਨੀ ਸੌ ਨੜਿਨਵੇਂ 'ਚ, ਜਿਸ ਕਿਤਾਬ ਦੇ ਵਿੱਚ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਿਹਾ ਗਿਆ। ਔਰ ਉਹ ਕਿਤਾਬ ਦਾ ਖਰੜਾ ਕਿੱਥੋਂ ਤਿਆਰ ਹੋਇਆ, ਉਹ ਕਿਤਾਬ ਕਿਵੇਂ, ਉਹਦੇ ਬਾਰੇ ਮੈਂ ਜਿਹੜਾ ਪਹਿਲਾਂ ਕਹਿ ਚੁੱਕਾ, ਸੋਲਾਂ ਮਾਰਚ ਦੋ ਹਜ਼ਾਰ ਤੇਰਾਂ ਨੂੰ day and night T V channel ਤੇ ਲਾਈਵ ਪ੍ਰੋਗਰਾਮ ਚੱਲਿਆ, ਚੌਵੀ ਮਿੰਟ ਦੀ ਵੀਡੀਓ ਆ, ਉਹ ਵੇਖ ਲਿਓ, ਉਹ 'ਚ ਸਪਸ਼ਟ ਕੀਤਾ ਹੈ। ਇਸੇ ਤਰ੍ਹਾਂ ਸਾਲ ਦੋ ਹਜ਼ਾਰ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਹੁੰਦਿਆਂ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਸੀ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਸਤਿਗੁਰੂ ਰਾਮ ਸਿੰਘ ਚੇਅਰ ਸਥਾਪਿਤ ਕੀਤੀ ਹੈ।
ਔਰ ਸਤਿਗੁਰੂ ਸ਼ਬਦ ਅਸੀਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਉਪਰੰਤ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਗੈਰ ਕਿਸੇ ਨੂੰ ਸਤਿਗੁਰੂ ਸ਼ਬਦ ਨਾਲ ਸੰਬੋਧਨ ਨਹੀਂ ਕਰ ਸਕਦੇ। ਲੇਕਿਨ ਉਸ ਟਾਈਮ ਤੇ ਸਤਿਗੁਰੂ ਰਾਮ ਸਿੰਘ ਚੇਅਰ ਸਥਾਪਿਤ ਕੀਤੀ ਗਈ ਔਰ ਪੰਜਾਬ ਦਾ ਮੁੱਖ ਮੰਤਰੀ ਕਰ ਰਿਹਾ ਹੈ, ਅਕਾਲੀ ਦਲ ਦਾ ਪ੍ਰਧਾਨ ਆ, ਔਰ ਸਿੱਖ ਧਰਮ ਨੂੰ ਮੁੱਢੋਂ ਹੀ ਰੱਦ ਕਰਦਾ, ਗੁਰੂ ਗ੍ਰੰਥ ਸਾਹਿਬ ਦੀ ਗੁਰਿਆਈ ਨੂੰ ਰੱਦ ਕਰਕੇ ਡੰਮੀ ਗੁਰੂ, ਦੇਹਧਾਰੀ ਗੁਰੂ ਨੂੰ ਪ੍ਰਮੋਟ ਕਰ ਰਿਹਾ। ਉਦੋਂ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਬੋਲੀ? ਫਿਰ ਪੰਜਾਬ ਐਜੂਕੇਸ਼ਨ ਬੋਰਡ ਵੱਲੋਂ ਉੱਨੀ ਸੌ ਸਤਾਨਵੇਂ ਚ ਪੰਜਾਬ ਦਾ ਮੁੱਖ ਮੰਤਰੀ ਹੁੰਦਿਆਂ ਪੰਜਾਬ ਦਾ ਮੁੱਖ ਮੰਤਰੀ ਹੁੰਦਿਆਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸਮੇਂ ਪੰਜਾਬ ਐਜੂਕੇਸ਼ਨ ਬੋਰਡ ਵੱਲੋਂ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਔਰਤਾਂ ਦੀਆਂ ਇੱਜ਼ਤਾਂ ਲੁੱਟਣ ਵਾਲਾ, ਮਜਲੂਮਾਂ ਦਾ ਖੂਨ ਚੂਸਣ ਵਾਲਾ ਦੱਸ ਕੇ ਕਿਤਾਬਾਂ ਪਬਲਿਸ਼ ਕੀਤੀਆਂ ਗਈਆਂ ਨੋਟੀਫਾਈ ਕਰਕੇ, ਔਰ ਉਹ ਕਿਤਾਬਾਂ ਦੋ ਹਜ਼ਾਰ ਸਤਾਰਾਂ ਤੱਕ ਸਕੂਲਾਂ 'ਚ ਪੜ੍ਹਾਈਆਂ ਗਈਆਂ ਨੇ ਹਿਸਟਰੀ ਆਫ ਪੰਜਾਬ ਪਲੱਸ ਟੂ ਦੇ ਬੱਚਿਆਂ ਨੂੰ। ਉਹ ਤੇ ਅੱਜ ਤੱਕ ਇਹ ਕਿਉਂ ਨਹੀਂ ਬੋਲੇ? ਸੋ ਮੈਂ ਇਸ ਪੱਤਰ ਦੇ ਵਿੱਚ ਇਹ ਬੇਨਤੀ ਕੀਤੀ ਹੈ ਅੱਜ ਦੇ ਜਨਰਲ ਹਾਊਸ ਅੱਗੇ ਸਮੇਤ ਪ੍ਰਧਾਨ ਸਾਰੇ ਮੈਂਬਰਾਂ ਨੂੰ ਵੀ ਜਿੱਥੇ ਤੁਸੀਂ ਅੱਜ ਇਸ ਵਿਸ਼ੇ ਦੇ ਉੱਤੇ ਭਗਵੰਤ ਮਾਨ ਵੱਲੋਂ ਜਿਹੜਾ ਬਿੱਲ ਲਿਆਂਦਾ ਗਿਆ, ਪਾਸ ਕੀਤਾ ਗਿਆ, ਐਕਟ ਦੇ ਵਿੱਚ ਸੋਧ ਕੀਤੀ ਜਾ ਰਹੀ ਆ, ਇੱਥੇ ਬੋਲ ਰਹੇ ਹੋ, ਜਿੱਥੇ ਤੁਸੀਂ ਇਹ ਦਾੜ੍ਹੀ ਦੇ ਮਸਲੇ ਤੇ ਬੋਲ ਰਹੇ ਹੋ, ਉੱਥੇ ਆਹ ਜਿਹੜੇ ਕੰਮ ਕੀਤੇ ਨੇ, ਜਿਹੜੀ ਸ਼੍ਰੋਮਣੀ ਕਮੇਟੀ ਨੇ ਕਿਤਾਬ ਪਬਲਿਸ਼ ਕੀਤੀ ਆ, ਔਰ ਇਹਦੇ ਸੰਬੰਧ ਵਿੱਚ ਮੈਂ ਉੱਨੀ ਸੌ ਦੋ ਹਜ਼ਾਰ ਸੱਤ ਦੇ ਵਿੱਚ ਕੇਸ ਕੀਤਾ ਤੇ ਉਸ ਟਾਈਮ ਤੇ ਜਦੋਂ ਇਹਨਾਂ ਨੂੰ ਨੋਟਿਸ ਦੇ ਰੂਪ 'ਚ ਪਟੀਸ਼ਨ ਦੀ ਕਾਪੀ ਆਈ ਤੇ ਫਿਰ ਇਹਨਾਂ ਨੇ ਇੱਕ ਕਮੇਟੀ ਬਣਾਈ ਸ਼੍ਰੋਮਣੀ ਕਮੇਟੀ ਨੇ। ਔਰ ਮੈਂ ਅੱਜ ਵੀ ਇਹ ਪ੍ਰਧਾਨ ਸਾਹਿਬ ਨੂੰ ਕਿਹਾ, ਪਹਿਲਾਂ ਵੀ ਲਿਖਤੀ ਪੱਤਰ ਦਿੱਤੇ ਨੇ, ਸਾਰੇ ਪ੍ਰਧਾਨਾਂ ਨੂੰ ਦੇ ਚੁੱਕਾ, ਔਰ ਮੈਂ ਅੱਜ ਤੱਕ ਜਿੰਨੇ ਜਥੇਦਾਰ ਬਣੇ ਨੇ ਉਹਨਾਂ ਨੂੰ ਦੇ ਚੁੱਕਾ ਵੀ ਭਾਈ ਉਹ ਕਮੇਟੀ ਨੇ ਇੱਕ ਡਾਕਟਰ ਖੜਗ ਸਿੰਘ ਦੇ ਮਤਲਬ ਕਿ ਜਿਹੜਾ ਅੰਡਰ ਕਮੇਟੀ ਬਣੀ ਵੀ ਤੁਸੀਂ ਪੜਤਾਲ ਕਰੋ ਵੀ ਇਹ ਸ਼੍ਰੋਮਣੀ ਕਮੇਟੀ ਨੇ ਕਿਤਾਬ ਕਿਉਂ ਪਬਲਿਸ਼ ਕੀਤੀ ਆ। ਉਹਨਾਂ ਨੇ ਆਪਣੀ ਰਿਪੋਰਟ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਤਿਆਰ ਕਰਕੇ ਲਿਖ ਦਿੱਤਾ ਕਿ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਕੌਣ ਆਦਮੀ ਹੈ ਜਿਹਨੇ ਮਤਾ ਰਾਹੀਂ ਇਹ ਕਿਤਾਬ ਛਪਾਈ ਗਈ ਆ, ਉਹਦੀ ਪੜਤਾਲ ਕਰਾਈ ਜਾਏ ਤੇ ਕਮੇਟੀ ਇੱਕ ਵੱਖਰੀ ਬਣਾਈ ਜਾਏ। ਅੱਜ ਤੱਕ ਉਹ ਕਮੇਟੀ ਨਹੀਂ ਬਣੀ।
ਕੀ ਲੱਗਦਾ ਸਿਆਸਤ ਕਿੰਨੀ ਖੇਡੀ ਜਾ ਰਹੀ ਹੈ ਇਸ ਮੁੱਦੇ ਨੂੰ ਲੈ ਕੇ?
ਅੱਜ ਸਿਆਸਤ ਇਸ ਕਰਕੇ ਖੇਡੀ ਜਾ ਰਹੀ ਆ ਕਿ ਸਰਕਾਰ ਕੋਈ ਹੋਰ ਹੈ। ਅੱਜ ਸਰਕਾਰ ਜਿਹੜੀ ਆ ਉਹ ਬਾਦਲ ਵਿਰੋਧੀ ਆ, ਉਹ ਸਰਕਾਰ ਬਾਦਲ ਵਿਰੋਧੀ ਆ, ਜਿਸ ਕਰਕੇ ਅੱਜ ਇਹ ਖੇਡ ਖੇਡੀ ਜਾ ਰਹੀ ਆ। ਬਾਦਲਾਂ ਨੇ ਹੁਣ ਤੱਕ ਜਿਹੜੀ ਮੈਂ ਤੁਹਾਨੂੰ ਗੱਲ ਕੀਤੀ ਆ ਭਈ ਉੱਨੀ ਸੌ ਨੜਿਨਵੇਂ ਚ ਭਾਈ ਰਣਜੀਤ ਸਿੰਘ ਨੂੰ ਲਾਹਿਆ, ਉਦੋਂ ਇਹ ਕਿਉਂ ਨਹੀਂ ਬੋਲੇ? ਜਦੋਂ ਦੋ ਹਜ਼ਾਰ ਦੇ ਵਿੱਚ ਸ੍ਰੀ ਗੁਰੂ ਰਾਮ ਸਿੰਘ ਚੇਅਰ ਸਥਾਪਿਤ ਕੀਤੀ ਹੈ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ, ਉਦੋਂ ਕਿਉਂ ਨਹੀਂ ਬੋਲੇ? ਜਦੋਂ ਪੰਜਾਬ ਐਜੂਕੇਸ਼ਨ ਬੋਰਡ ਰਾਹੀਂ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਈਆਂ ਗਈਆਂ ਕਿਤਾਬਾਂ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਨੋਟੀਫਾਈ ਕਰਕੇ ਪੰਜਾਬ ਐਜੂਕੇਸ਼ਨ ਬੋਰਡ ਵੱਲੋਂ ਪੜ੍ਹਾਏ ਆ, ਉਦੋਂ ਕਿਉਂ ਨਹੀਂ ਬੋਲੇ?
ਫਿਰ ਆਹ ਨਾਮ ਜਿਹੜੇ ਮਸਲੇ ਬਾਕੀ ਨੇ ਉਹਨਾਂ ਦੇ ਕਿਉਂ ਨਹੀਂ ਬੋਲੇ? ਮਸਲੇ ਤਾਂ ਹੋਰ ਬੜੇ ਨੇ, ਪਰ ਮੈਂ ਤਾਂ ਚੁਣਵੇਂ ਜਿਹੇ ਰੱਖੇ ਆ ਜਿਹੜੇ ਸ਼੍ਰੋਮਣੀ ਕਮੇਟੀ ਦੇ ਨਾਲ ਸੰਬੰਧਿਤ ਆ, ਜਿਹੜੇ ਇਹਨਾਂ ਕੰਮ ਕੀਤੇ ਨੇ, ਇਹਨਾਂ ਕਿਉਂ ਨਹੀਂ ਬੋਲੇ? ਸੋ ਇਹਦੇ ਪਿੱਛੇ ਬੜੇ ਰਾਜ ਨੇ। ਇੱਕ
ਦੋਸ਼ੀ ਕਿਹਨੂੰ ਮੰਨਦੇ ਹੋ ਜਿਹੜਾ ਇਸ ਮੁੱਦੇ ਦੇ ਉੱਤੇ ਇੰਨੀਆਂ ਚਰਚੇ ਵਿਸ਼ੇ ਹੋ ਰਹੇ ਨੇ, ਸਿਆਸਤਾਂ ਹੋ ਰਹੀਆਂ, ਦੋਸ਼ੀ ਕਿਹਨੂੰ ਮੰਨਦੇ ਹੋ?
ਕਾਕਾ, ਮੈਂ ਪਹਿਲਾਂ ਕਹਿ ਦਿੱਤਾ, ਅਸਲ ਦੋਸ਼ੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਮੈਂ ਕਿਹਾ ਉਹ ਜਿਹੜੇ ਗਾਲਾਂ ਬਾਗਾਂ ਦੇ ਗਾਲੜ ਪਟਵਾਰੀ, ਕਿਉਂ ਕਿਹਾ ਵੀ ਅੱਜ ਪ੍ਰਕਾਸ਼ ਸਿੰਘ ਬਾਦਲ ਵਰਗੇ ਉਹਨਾਂ ਦਾ ਇਸ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਤੇ ਬਾਦਲਾਂ ਦੇ ਉੱਤੇ ਆਰ ਐਸ ਐਸ ਦਾ ਜਿਹੜਾ ਉਹ ਕਬਜ਼ਾ ਹੈ, ਤੇ ਇਸ ਕਰਕੇ ਸਾਰਾ ਕੁਝ ਜੋ ਆਰ ਐਸ ਐਸ ਕਹਿ ਰਹੀ ਆ ਉਹ ਹੋ ਰਿਹਾ। ਸੋ ਇਹ ਤਾਂ ਮੈਂ ਬੜਾ ਸਪਸ਼ਟ ਕਹਿ ਦਿੱਤਾ। ਪਰ ਦੂਸਰੇ ਪਾਸੇ ਭਗਵੰਤ ਮਾਨ ਜਿਹੜਾ ਘੱਟ ਉਹਨੇ ਵੀ ਨਹੀਂ ਕੀਤੀ, ਉਹ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦਾ ਹੋਇਆ ਅੱਜ ਕਾਨੂੰਨ ਦੇ ਵਿੱਚ ਜਿਹੜੀ ਆ ਉਹ ਤਬਦੀਲੀ ਕਰ ਰਿਹਾ।
ਤੁਹਾਡੇ ਵਿਚਾਰਾਂ ਦੇ ਹਿਸਾਬ ਨਾਲ ਭਗਵੰਤ ਮਾਨ ਦਾ ਜਿਹੜਾ ਗੁਰਬਾਣੀ ਪ੍ਰਸਾਰਣ ਨੂੰ ਲੈ ਕੇ ਟਵੀਟ ਆਇਆ, ਦੂਸਰਾ ਦਾੜੀ ਪ੍ਰਕਾਸ਼ ਨੂੰ ਲੈ ਕੇ ਜਿਹੜਾ ਉਹਨਾਂ ਨੇ ਉਪਸ਼ਬਦ ਬੋਲੇ, ਸਿੱਖਾਂ ਦੇ ਮਨਾਂ 'ਚ ਠੇਸ ਆ, ਉਸ ਨੂੰ ਤੁਹਾਡੇ ਵਿਚਾਰਾਂ ਨਾਲ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਕਾਕਾ ਅੱਜ ਵਿਚਾਰਾਂ ਦਾ ਹੀ ਨਹੀਂ, ਮੈਂ ਲਿਖਤੀ ਪੱਤਰ 'ਚ ਲਿਖਿਆ ਹੈ, ਮੈਂ ਪ੍ਰੈਸ ਨੂੰ ਕਹਿ ਚੁੱਕਾ ਹਾਂ ਕਿ ਇਹਨਾਂ ਨੇ ਗਲਤ ਕੀਤਾ ਹੈ। ਭਗਵੰਤ ਮਾਨ ਨੇ ਜਿਹੜੀ ਕਾਨੂੰਨ ਦੇ ਵਿੱਚ ਇਹ ਤਬਦੀਲੀ ਲਿਆਂਦੀ ਹੈ, ਇਹ ਬਿੱਲ ਪਾਸ ਕੀਤਾ, ਇਹ ਗਲਤ ਹੈ। ਆਉਣ ਵਾਲੇ ਸਮੇਂ 'ਚ ਪਿਰਤ ਪੈ ਜਾਊਗੀ, ਕੋਈ ਵੀ ਸਿੱਖ ਵਿਰੋਧੀ ਸਰਕਾਰ ਆਊਗੀ ਤੇ ਉਹ ਸਾਡੀ ਸ਼੍ਰੋਮਣੀ ਕਮੇਟੀ ਨੂੰ ਹੀ ਖਤਮ ਕਰ ਦਊਗੀ ਵੀ ਇੱਥੇ ਤਾਂ ਬੋਰਡ ਚਾਹੀਦੇ ਨੇ। ਜਿਵੇਂ ਹਿੰਦੂ ਧਰਮ ਦੇ ਨਾਲ ਜਿਹੜੇ ਸੰਬੰਧਿਤ ਮੰਦਿਰ ਨੇ ਉੱਥੇ ਵੀ ਤਾਂ ਸਰਕਾਰਾਂ ਜਿਹੜੀਆਂ ਨੇ ਉਹ ਬੋਰਡ ਬਣਾਉਂਦੀਆਂ ਨੇ, ਮੁਸਲਮਾਨ ਵੀ ਇਸੇ ਤਰ੍ਹਾਂ ਹੀ ਜਿਹੜਾ ਉਹ ਬੋਰਡ ਬਣਦਾ। ਤੇ ਇਹ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਐਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਹੋਂਦ 'ਚ ਆਈ ਆ, ਤੇ ਇਹਦਾ ਮਤਲਬ ਵੀ ਆਉਣ ਵਾਲੇ ਸਮੇਂ 'ਚ ਕੋਈ ਸਰਕਾਰ ਜਿਹੜੀ ਆਊਗੀ, ਇਸ ਕਰਕੇ ਅਸੀਂ ਇਹਦਾ ਡਟ ਕੇ ਵਿਰੋਧ ਕਰਦੇ।
ਉਹਨਾਂ ਦਾ ਰੋਲ ਕੀ ਮੰਨਦੇ ਹੋ?
ਬੀਬੀ ਜਗੀਰ ਕੌਰ, ਬੀਬੀ ਜਗੀਰ ਕੌਰ ਤੇ ਮੈਂ ਕੀ ਕਹਾਂ ਯਾਰ, ਜੇ ਬੀਬੀ ਜਗੀਰ ਕੌਰ ਉਨ ਦੋ ਹਜ਼ਾਰ ਦੇ ਵਿੱਚ ਜਦੋਂ ਇਹਨੇ ਐਗਰੀਮੈਂਟ ਕੀਤਾ ਈ ਟੀ ਸੀ ਦੇ ਨਾਲ, ਬੜਾ ਰੌਲਾ ਪੈ ਰਿਹਾ ਹੈ ਕਿ ਬੀਬੀ ਜਗੀਰ ਕੌਰ ਨੇ ਮੋਟੀਆਂ ਰਕਮਾਂ ਲੈ ਕੇ ਤੇ ਜਿਹੜਾ ਈ ਟੀ ਸੀ ਚੈਨਲ ਆ ਉਹਨੇ ਉਹਦੇ ਨਾਲ ਐਗਰੀਮੈਂਟ ਕੀਤਾ।
ਜਗੀਰ ਕੌਰ।
ਮੈਨੂੰ ਨਹੀਂ ਪਤਾ ਦਿੱਤੇ ਕਿ ਨਹੀਂ ਦਿੱਤੇ, ਮੈਂ ਕੋਈ ਦਵਾਈ ਨਹੀਂ ਗਏ, ਨਾ ਮੈਂ ਸੌਦਾ ਕਰਾਇਆ, ਪਰ ਅਖਬਾਰਾਂ 'ਚ ਜੋ ਖਬਰਾਂ ਪੜ੍ਹੀਆਂ ਉਹਨਾਂ ਦੇ ਮੁਤਾਬਕ ਇਹ ਆ ਕਿ ਬੀਬੀ ਜਗੀਰ ਕੌਰ ਨੇ ਮੋਟੀਆਂ ਰਕਮਾਂ ਲੈ ਕੇ ਦਿਆ। ਔਰ ਉਸ ਤੋਂ ਬਾਅਦ ਦੋ ਹਜ਼ਾਰ ਸੱਤ ਦੇ ਵਿੱਚ ਈ ਟੀ ਸੀ ਤੋਂ ਪੀ ਟੀ ਸੀ ਜਿਹੜੀ ਉਹ ਛਿੱਤਰ ਦੇ ਨਾਲ ਅਧਿਕਾਰ ਲੈਂਦੀ ਆ। ਔਰ ਹੈਰਾਨਗੀ ਇਸ ਗੱਲ ਦੀ ਹੋਏਗੀ ਕਿ ਡੇਢ ਕਰੋੜ ਦੇ ਵਿੱਚ ਈ ਟੀ ਸੀ ਜਿਹੜੀ ਆ ਆਪਣੇ ਅਧਿਕਾਰ ਪੀ ਟੀ ਸੀ ਨੂੰ ਦੇ ਰਹੀ ਆ। ਉਸੇ ਦਿਨ ਹੀ ਸ਼ਾਮ ਨੂੰ ਈ ਟੀ ਸੀ ਜਿਹੜੀ ਆ ਉਹ ਪੀ ਟੀ ਸੀ ਕੋਲੋਂ ਇੱਕ ਕਰੋੜ ਪੱਚੀ ਲੱਖ 'ਚ ਯੂ ਕੇ ਤੇ ਯੂ ਐਸ ਏ ਦੇ ਅਧਿਕਾਰ ਵਾਪਸ ਲੈਂਦੀ ਆ। ਸੋ ਇਹ ਬੜੇ ਵੱਡੇ ਸਕੈਂਡਲ ਨੇ, ਬਹੁਤ ਕੁਛ ਇੱਥੇ ਹੋਇਆ, ਕੀ ਹੋ ਰਿਹਾ। ਤੇ ਜੇ ਬੀਬੀ ਜਗੀਰ ਕੌਰ ਜਿਹੜਾ ਉੱਨੀ ਸੌ ਪਚਾਨਵੇਂ ਦਾ ਵਿਸ਼ਵ ਸਿੱਖ ਸੰਮੇਲਨ ਦਾ ਮਤਾ ਸੀ, ਜੇ ਉਦੋਂ ਉਹ ਇਸ ਟਾਈਮ ਆਪਣਾ ਟੀਵੀ ਚੈਨਲ ਜਿਹੜਾ ਸੀ ਸ਼੍ਰੋਮਣੀ ਕਮੇਟੀ ਖੁਦ ਆਪਣਾ ਚਾਲੂ ਕਰਦੀ, ਤੇ ਅੱਜ ਇਹ ਰੌਲਾ ਕਿਉਂ ਪੈਂਦਾ? ਦੋਸ਼ੀ ਕੌਣ? ਇਹ ਹੁਣ ਤੁਸੀਂ ਹਿਸਾਬ ਲਾ ਲਓ, ਮੈਂ ਕੋਈ ਕਸਰ ਨਹੀਂ ਛੱਡੀ।
ਇੱਕ ਆਖਰੀ ਸਵਾਲ ਪੁੱਛਾਂਗਾ, ਅੱਜ ਜਿਹੜਾ ਇਜਲਾਸ ਸੱਦਿਆ ਗਿਆ, ਮੀਟਿੰਗ ਹੋ ਰਹੀ ਹੈ, ਲੱਗਦਾ ਕੁਝ ਵੱਡਾ ਹੋ ਸਕਦਾ ਹੈ? ਲੱਗਦਾ ਇੱਕ
ਕਾਕਾ, ਜੇ ਤੇ ਬਾਕੀ ਮੁੱਦੇ ਵੀ ਵਿਚਾਰੇ ਗਏ ਤੇ ਵੱਡਾ ਹੈ, ਤੇ ਜੇ ਕੱਲ੍ਹ ਜੋ ਇਹਨਾਂ ਨੂੰ ਹਦਾਇਤਾਂ ਹੋ ਚੁੱਕੀਆਂ ਨੇ, ਜੇ ਇਹ ਤੋਂ ਗਾਂਹ ਨਹੀਂ ਜਾਂਦੇ ਤੇ ਫਿਰ ਕੀ ਵੱਡਾ ਹੋਣਾ?
ਬਾਕੀ ਮੁੱਦੇ ਇੱਕ ਵਾਰ ਖੋਲ੍ਹ ਕੇ ਦੱਸ ਦਿਓ ਦਰਸ਼ਕਾਂ ਨੂੰ, ਤੁਹਾਡੇ ਅਕੋਰਡਿੰਗ ਜਿਹੜਾ ਬਾਕੀ ਮੁੱਦਿਆਂ ਨੂੰ ਕੀ?
ਉੱਨੀ ਸੌ ਨੜਿਨਵੇਂ 'ਚ ਵੀ ਸਰਕਾਰ ਨੇ ਦਖਲਅੰਦਾਜ਼ੀ ਕਰਕੇ ਤੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਅਹੁਦੇ ਤੋਂ ਲੁਹਾਇਆ। ਸਾਲ ਦੋ ਹਜ਼ਾਰ ਦੇ ਵਿੱਚ ਮੁੱਖ ਮੰਤਰੀ ਹੁੰਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਿਆਈ ਨੂੰ ਰੱਦ ਕਰਕੇ ਦੇਹਧਾਰੀ ਡੰਮੀ ਗੁਰੂ ਦੀ ਚੇਅਰ ਸਥਾਪਿਤ ਕੀਤੀ ਗਈ। ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਸਤਿਗੁਰੂ ਰਾਮ ਸਿੰਘ ਚੇਅਰ ਸਥਾਪਿਤ ਕੀਤੀ ਗਈ। ਉੱਨੀ ਸੌ ਸਤਾਨਵੇਂ ਤੋਂ ਲੈ ਕੇ ਬਾਦਲਾਂ ਦੀ ਸਰਕਾਰ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਪੰਜਾਬ ਐਜੂਕੇਸ਼ਨ ਬੋਰਡ ਵੱਲੋਂ ਨੋਟੀਫਾਈ ਕਰਕੇ ਹਿਸਟਰੀ ਆਫ ਪੰਜਾਬ ਦੀਆਂ ਕਿਤਾਬਾਂ ਪੜ੍ਹਾਈਆਂ ਗਈਆਂ। ਉਹ ਤੇ ਜਿਹੜੀ ਹਿੰਦੀ ਬੁੱਕ ਜਿਹੜੀ ਜਿਹੜੀ ਆ ਉੱਨੀ ਸੌ ਨੜਿਨਵੇਂ ਚ ਖਾਲਸੇ ਦੇ ਤਿੰਨ ਸੌ ਸਾਲਾਂ ਨੂੰ ਸਾਜਨਾ ਸਿੰਘ ਨੂੰ ਸਮਰਪਿਤ ਜਿਹੜੀ ਛਾਪੀ ਗਈ। ਇਹ ਜਿਹੜੇ ਮੁੱਦੇ ਨੇ, ਤਿੰਨ ਮੁੱਦੇ ਮੈਂ ਰੱਖੇ ਨੇ, ਚੌਥਾ ਨਹੀਂ। ਇਹਨਾਂ ਤਿੰਨਾਂ ਮੁੱਦਿਆਂ ਤੇ ਅੱਜ ਉਹ ਜੇ ਕੋਈ ਕਾਰਵਾਈ ਅੰਦਰ ਕਰਦੇ ਆ ਤੇ ਫੇਰ ਤਾਂ ਸਮਝਿਆ ਜਾਊ ਤੇ ਬਹੁਤ ਕੁਝ ਕਰਦੇ ਆ, ਨਹੀਂ ਤਾਂ ਜੋ ਕੱਲ੍ਹ ਹਦਾਇਤਾਂ ਹੋ ਚੁੱਕੀਆਂ, ਜੇ ਇਹਨਾਂ ਤੇ ਨਹੀਂ ਬੋਲਦੇ ਤੇ ਫਿਰ ਕੱਲ੍ਹ ਦੀਆਂ ਜੋ ਹਦਾਇਤਾਂ ਹੋ ਚੁੱਕੀਆਂ ਨੇ ਫਿਰ ਉਸੇ ਹਿਸਾਬ ਨਾਲ ਬੋਲਦੇ।
ਤਾਂ ਬਿਲਕੁਲ ਕਿਤੇ ਨਾ ਕਿਤੇ ਸਿੱਖਾਂ ਦੇ ਵਿੱਚ ਕਾਫੀ ਰੋਸ ਹੈ, ਕਿਤੇ ਨਾ ਕਿਤੇ ਐਸਜੀਪੀਸੀ ਨੂੰ ਵੀ ਦੋਸ਼ੀ ਮੰਨਿਆ ਜਾ ਰਿਹਾ ਹੈ, ਪੀਟੀਸੀ ਪੀਟੀਸੀ ਦੇ ਉੱਤੇ ਜਿਹੜਾ ਬਾਦਲਾਂ ਦਾ ਕਬਜ਼ਾ ਦੱਸਿਆ ਜਾ ਰਿਹਾ। ਬਲਦੇਵ ਸਿੰਘ ਸਿਰਸਾ ਨਾਲ ਗੱਲਬਾਤ ਕੀਤੀ ਹੈ ਅੰਦਰ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ, ਬੀਬੀ ਜਗੀਰ ਕੌਰ ਨੇ, ਹੋਰ ਵੀ ਸਿਆਸਤਦਾਨ ਜਿਹੜੇ ਅੰਦਰ ਪਹੁੰਚੇ ਹੋਏ ਨੇ। ਤਾਂ ਦੇਖਦੇ ਹਾਂ ਇਸ ਇਜਲਾਸ ਦੇ ਵਿੱਚ ਅੱਗੇ ਕੀ ਨਿਕਲਦਾ ਹੈ ਜਾਂ ਮੀਟਿੰਗ ਦੇ ਬਾਅਦ ਕੀ ਗੱਲਬਾਤ ਹੁੰਦੀ ਹੈ। ਜੁੜੇ ਰਹੋ Live Punjabi Tv ਦੇ ਨਾਲ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.